ਮਾਮਲਾ ਅੰਮ੍ਰਿਤਸਰ ਦੇ ਗੁਮਟਾਲਾ ਦਾ ਹੈ, ਜਿੱਥੇ ਐਨਆਰਆਈ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਦੀ ਮਾਤਾ ਭਰਾ ਪਿਛਲੇ ਲੰਬੇ ਸਮੇਂ ਤੋਂ ਕੈਨੇਡਾ ਰਹਿਣ ਵਾਲੇ ਨੇ ਤੇ ਵਾਪਸ ਆਏ ਤਾਂ ਦੇਖਦੇ ਨੇ ਉਹਨਾਂ ਦੇ ਘਰ ਦੇ ਨੇੜੇ ਗੁਆਂਢੀਆਂ ਨੇ ਜ਼ਮੀਨ ਦੇ ਦਰਵਾਜ਼ੇ ਕੱਢ ਲਏ ਨੇ ਤੇ ਉਹਨਾਂ ਨੇ ਇਸ ਆ ਕੇ ਇਸ ਦਾ ਵਿਰੋਧ ਕੀਤਾ ਹੈ। ਉਹਨਾਂ ਨੇ ਇਸ ਸਬੰਧ ਵਿੱਚ ਪੁਲਿਸ ਨੂੰ ਦਰਖਾਸਤ ਦਿੱਤੀ ਹੈ ਤੇ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਕਿਹਾ ਹੈ ਕਿ ਅਸੀਂ ਐਨਆਰਆਈ ਹਾਂ, ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡੇ ਨਾਲ ਧੱਕਾ ਹੋ ਰਿਹਾ। ਜਦਕਿ ਦੂਸਰੀ ਧਿਰ ਦਾ ਕਹਿਣਾ ਹੈ ਕਿ ਦੋ ਹਜ਼ਾਰ ਪੰਜ ਤੋਂ ਹੀ ਉਹਨਾਂ ਨੇ ਇਸ ਪਾਸੇ ਦਰਵਾਜ਼ਾ ਕੱਢਿਆ ਹੋਇਆ ਸੀ। ਕਾਫੀ ਲੋਕ ਦਰਵਾਜ਼ੇ ਕੱਢਦੇ ਨੇ ਤੇ ਇਹਨਾਂ ਵੱਲੋਂ ਪਹਿਲਾਂ ਵੀ ਨਿਸ਼ਾਨਦੇਹੀ ਕਰਵਾਈ ਗਈ ਸੀ ਤੇ ਨਿਸ਼ਾਨਦੇਹੀ ਬਿਲਕੁਲ ਠੀਕ ਸੀ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ। ਮੈਂ ਜੁਝਾਰ ਸਿੰਘ ਐਵਨਿਊ, ਗਲੀ ਨੰਬਰ ਨੌਂ ਦੇ ਆਪੋਜ਼ਿਟ ਰਹਿੰਦਾ ਹਾਂ। ਇਹ ਜਗ੍ਹਾ ਅਸੀਂ ਖਰੀਦੀ ਸੀ ਜੀ ਅਤੇ ਇਹ ਜਾਣ ਬੁੱਝ ਕੇ ਸਾਡੇ ਬਾਹਰ ਹੋਣ ਦੇ ਕਰਕੇ ਅ- ਅਸੀਂ ਮੇਰੀ mother brother N R I ਨੇ ਅਤੇ ਇਹਨਾਂ ਨੇ ਪਿੱਛੋਂ ਦਰਵਾਜ਼ੇ ਕੱਢ ਲਏ ਨੇ ਸਾਡੀ ਜਗ੍ਹਾ ਵੱਲ। ਕੋਈ ਉੱਥੇ ਰਸਤਾ ਨਹੀਂ ਹੈਗਾ, ਕੋਈ ਕੁਛ ਨਹੀਂ। ਅਤੇ ਫਿਰ ਇਹ ਕਦੇ ਦਰਖਾਸਤ ਦੇ ਦਿੰਦੇ ਕਾਰਪੋਰੇਸ਼ਨ 'ਚ, ਕਦੇ ਕਿੱਥੇ। ਫਿਰ ਇਹਨਾਂ ਨੇ ਕਿਹਾ ਵੀ ਤੁਸੀਂ ਆਪਣੀ ਜਗ੍ਹਾ ਪੂਰੀ ਕਰ ਲਓ, ਜੋ ਬਚਦੀ ਆ ਉਹ ਸਾਨੂੰ ਦੇ ਦਿਓ ਜੇ ਬਚੂਗੀ, ਅਤੇ ਅਸੀਂ ਤੁਹਾਡੇ ਨਾਲ ਸਹਿਮਤ ਆ। ਇਹਨਾਂ ਨੇ ਕਾਗਜ਼ ਦੇ ਉੱਪਰ ਵੀ ਲਿਖ ਕੇ ਦਿੱਤਾ, ਜਿਹੜੀ ਐਪਲੀਕੇਸ਼ਨ ਇਹਨਾਂ ਨੇ ਦਿੱਤੀ ਆ। ਇਹ ਵੀਰਾ ਸਿੰਘ ਅਤੇ ਬੱਗਾ ਸਿੰਘ ਵੱਲੋਂ ਗੇਟ ਕੱਢੇ ਗਏ ਆ ਅਤੇ ਨਜਾਇਜ਼ ਤੌਰ 'ਤੇ ਕਬਜ਼ਾ ਕਰਨਾ ਚਾਹੁੰਦੇ ਸਾਡੀ ਜਗ੍ਹਾ 'ਤੇ। ਪੰਜ ਕਨਾਲ ਚੌਦਾਂ ਮਰਲੇ ਜਗ੍ਹਾ ਜੀ ਸਾਡੀ। ਨਿਸ਼ਾਨਦੇਹੀ ਕੱਲ੍ਹ ਅਸੀਂ ਸਰਕਾਰੀ ਤੌਰ 'ਤੇ ਕਰਾਈ ਹੈ ਜੀ। ਇਹ ਕਾਰਗੋ ਸਾਹਿਬ ਆਏ ਸੀ, ਪਟਵਾਰੀ ਸਾਹਿਬ ਆਏ ਸੀ ਅਤੇ ਉਹਨਾਂ ਨੇ ਇਹ ਆਪਣਾ ਮਸ਼ੀਨ ਵਾਲੇ ਆਏ ਸੀ ਜਿਹੜੇ ਲੇਜ਼ਰ ਵਾਲੇ, ਉਹਨਾਂ ਨੇ ਲੇਜ਼ਰ ਦੇ ਨਾਲ ਦੋਵਾਂ ਧਿਰਾਂ ਦੇ ਸਾਹਮਣੇ ਲੇਜ਼ਰ ਲਾ ਕੇ ਅਤੇ ਪਿੱਛੋਂ ਜਿੱਥੇ ਕਿੱਲਾ ਸੀ ਉਹ ਪਿੱਛੇ ਲੈ ਗਏ ਸੀ ਆਪਣਾ, ਅਤੇ ਉੱਥੋਂ ਮਿਣ ਕੇ ਜਗ੍ਹਾ ਲਿਆਂਦੀ ਆ। ਅਤੇ ਆਪਣਾ ਅਹ ਇਸ ਸੰਬੰਧ- ਸੰਬੰਧੀ ਅਸੀਂ ਕਮਿਸ਼ਨਰ ਸਾਹਿਬ ਨੂੰ ਅਤੇ ਇਹ ਐਨ ਆਰ ਆਈ ਵਿੰਗ ਨੂੰ ਐਪਲੀਕੇਸ਼ਨ ਦਿੱਤੀ ਆ, ਕਾਰਪੋਰੇਸ਼ਨ 'ਚ ਵੀ ਦਿੱਤੀ ਆ। ਪੁਲਿਸ ਇਹੀ ਉਡੀਕਦੀ ਸੀ ਜੀ ਵੀ ਤੁਹਾਡਾ ਆਪਣਾ ਨਿਸ਼ਾਨਦੇਹੀ ਹੋ ਜੇ ਅਤੇ ਜੋ ਮ- ਅੱਗੇ ਮਸਲਾ ਹੋਊਗਾ ਸਾਨੂੰ ਤੁਸੀਂ ਦੱਸ ਦਿਓ। ਹਾਂਜੀ, ਵੀ ਅਸੀਂ ਸਾਡੇ ਗੈਰ ਹਾਜ਼ਰੀ ਕਰਕੇ ਇਹਨਾਂ ਨੇ ਬੂਹੇ ਕੱਢ ਲਏ ਨੇ ਅਤੇ ਹੁਣ ਉੱਥੋਂ ਰਸਤਾ ਜਗ੍ਹਾ ਮੰਗਦੇ ਆ, ਜੋ ਕਿ ਅਸੀਂ ਮੁੱਲ ਖਰੀਦੀ ਹੈ ਜਗ੍ਹਾ, ਜੋ ਬਚਤੇ ਅਸੀਂ ਆਪਦੀ ਇਹ- ਇਹ ਛੱਡਣ ਲਈ ਤਿਆਰ ਹੈ ਜੇ ਕੋਈ ਉੱਥੇ ਹੋਵੇ। ਕੱਲ੍ਹ ਉਹ ਕਿੱਲੇ ਲ- ਲਾ ਗਏ ਨੇ ਕਾਰਗੋ ਸਾਹਿਬ, ਪਟਵਾਰੀ ਅਤੇ ਆਪਣਾ ਲੇਜ਼ਰ ਮਸ਼ੀਨ ਵਾਲੇ, ਪ੍ਰੋਪਰ ਉਹਨਾਂ ਨੇ ਸਾਰੇ ਘੇਰੇ ਰੇਡੀਅਸ ਕੱਢ ਕੇ ਅਤੇ ਲਾਏ ਆ। ਅਸੀਂ ਇਨਸਾਫ ਮੰਗਦੇ ਆ ਜੀ ਵੀ ਸਾਡੀ ਜਗ੍ਹਾ ਦੇ ਵਿੱਚ ਜੋ ਅਸੀਂ ਮੁੱਲ ਲਈ ਆ ਪੰਜ ਕਨਾਲ ਚੌਦਾਂ ਮਰਲੇ, ਉਹਦੇ ਵਿੱਚ ਇਹ ਕੋਈ ਰੁਕਾਵਟ ਨਾ ਪਾਉਣ। ਜੋ ਆਪਦਾ ਬਣਦਾ ਉਹ ਲੈਣ ਜੇ ਹੈ ਤਾਂ, ਜੇ ਨਹੀਂ ਆ ਤੇ ਇਹ ਇਹ ਆਪਣਾ ਪਿੱਛੇ ਹਟ ਜਾਣ, ਜਾਣ ਬੁੱਝ ਕੇ ਸਾਨੂੰ ਪਰੇਸ਼ਾਨ ਨਾ ਕਰਨ। ਅਸੀਂ ਕੋਈ ਇਹਨਾਂ ਨਾਲ ਕੋਈ ਵੈਰ ਵਿਰੋਧਤਾ ਨਹੀਂ ਹੈਗੀ ਸਾਡੀ।
ਅਸੀਂ ਬਾਹਰ ਕ- ਕੈਨੇਡਾ ਵਿੱਚ ਰਹਿੰਦੇ ਹਾਂ, ਬਰੈਂਪਟਨ ਅੰਟਾਰੀਓ ਵਿੱਚ, ਟੋਰਾਂਟੋ ਦੇ ਸ਼ਹਿਰ। ਅਸੀਂ ਇੱਥੇ ਸਾਨੂੰ ਇਹਨਾਂ ਜਿਹੜੇ ਇਹ ਬੰਦੇ ਨੇ ਸਾਡੀ ਜ਼ਮੀਨ 'ਤੇ ਕ ਨਜਾਇਜ਼ ਫਾਇਦਾ ਸਾਡਾ ਇਹਨਾਂ ਲਿਆ ਕੇ ਅਸੀਂ ਬਾਹਰ ਚਲੇ ਗਏ। ਸਾਡਾ ਇੱਥੇ ਬੱਚਾ ਇਕੱਲਾ ਸੀ। ਅਸੀਂ ਪੰਦਰਾਂ ਸੋਲਾਂ 'ਚ ਇਹ ਜ਼ਮੀਨ ਜਿਹੜੀ ਹੈ ਅਸੀਂ ਮੁੱਲ ਲਈ ਹੈ ਅਤੇ ਸਾ ਸਾਨੂੰ ਇਹ ਬਹੁਤ ਬੋਦਰ ਕਰਦੇ ਨੇ ਇਸ ਕੰਮ ਦੇ ਵਿੱਚ। ਹੁਣ ਅਸੀਂ ਕੱਲ੍ਹ ਇਹਨਾਂ ਦੇ ਕਹਿਣ 'ਤੇ ਇਹਨਾਂ ਨੇ ਸਭ ਕੁਛ ਕੀਤਾ ਜੀ। ਦੋ ਮਹੀਨੇ ਇਹਨਾਂ ਸਾਡਾ ਕੋਈ ਕੰਮ ਨਹੀਂ ਚੱਲਣ ਦਿੱਤਾ। ਜੇ ਅਸੀਂ ਪਲਾਟ ਵੇਚਦੇ ਹਾਂ ਤਾਂ ਇਹ ਵੇਚਣ ਨਹੀਂ ਦਿੰਦੇ। ਫਿਰ ਵੀ ਅਸੀਂ ਜੋ ਦੋ ਮਹੀਨੇ ਵੇਟ ਕੀਤੀ ਵੀ ਜਿਸ ਤਰ੍ਹਾਂ ਤੋਂ ਕਰਨ, ਇਹਨਾਂ ਦੇ ਕਹਿਣ 'ਤੇ ਨਿਸ਼ਾਨਦੇਹੀ ਹੋਈ ਹੈ। ਨਿਸ਼ਾਨਦੇਹੀ 'ਤੇ ਵੀ ਇਹ ਨਹੀਂ ਖਲੋਂਦੇ, ਫਿਰ ਵੀ ਬੋਦਰ ਕਰੀ ਜਾਂਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਸਾਰੇ ਐਨ ਆਈ ਆਪਣੇ ਵੱਲੋਂ ਸਾਰਿਆਂ ਨੂੰ ਦਿੱਤਾ ਕਿ ਮੇਰਾ ਬੇਟਾ ਇੱਥੇ ਇਕੱਲਾ ਵਾ ਅਤੇ ਇਹ ਨਜਾਇਜ਼ ਇਹਨੂੰ ਤੰਗ ਕਰਦੇ ਨੇ, ਕਦੀ ਗਲ ਪੈ ਜਾਂਦੇ, ਕਦੀ ਕੁਛ ਕਰਦੇ ਨੇ। ਫਿਰ ਮੈਂ ਡੀ ਐਸ ਪੀ ਦੇ, ਕਮਿਸ਼ਨਰ ਦੇ, ਮੁੱਖ ਮੰਤਰੀ ਦੇ, ਸਾਰੇ ਥਾਣਿਆਂ ਦੇ ਵਿੱਚ ਐਨ ਆਪਣੇ ਵੱਲੋਂ ਐਪਲੀਕੇਸ਼ਨ ਦਿੱਤੀ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਕਿ ਮੇਰੇ ਬੱਚੇ ਨੂੰ ਬਾਅਦ ਵਿੱਚ ਅਸੀਂ ਚਲੇ ਜਾਣਾ ਵਾ ਕਿ ਬਾਅਦ ਵਿੱਚ ਇਹ ਕੋਈ ਬੋਦਰ ਨਾ ਕਰ। ਬੋਦਰ ਕਰਦੇ ਨੇ ਦੋ ਬੰਦੇ ਸਿਰਫ, ਇੱਕ ਬੱਗਾ ਸਿੰਘ ਅਤੇ ਇੱਕ ਵੀਰਾ ਸਿੰਘ। ਇਨਸਾਫ ਇਹਨਾਂ ਕਿ ਸਾਡੇ ਨਾਲ ਕੋਈ ਲੜਾਈ ਨਾ ਕਰੇ। ਜਿਹੜੀ ਸਾਡੀ ਜਗ੍ਹਾ ਉਹਨਾਂ ਮਿਣਤੀ ਕਰ ਦਿੱਤੀ ਹੈ, ਸਾਨੂੰ ਸਾਡੀ ਜਗ੍ਹਾ ਦੇ ਵਿੱਚ ਕੋਈ ਇਹਨਾਂ ਦਾ ਲੈਣ ਦੇਣ ਨਹੀਂ। ਸਾਡੀ ਜਗ੍ਹਾ ਜਿਹੜੀ ਆ ਉਹ ਅਸੀਂ ਜਿਸ ਤਰ੍ਹਾਂ ਮਰਜ਼ੀ ਕਰੀਏ, ਇਹ ਕੋਈ ਸਾਨੂੰ ਇਹਦੇ ਵਿੱਚ ਦਖਲਅੰਦਾਜ਼ੀ ਨਾ ਕਰਨ। ਉਹ ਨਾਲ ਸਭ ਸਭ ਕੁਛ ਉਹਨਾਂ ਨੂੰ ਪਤਾ ਜੀ। ਉਹ ਨਾਲ ਹੀ ਸਾਨੂੰ ਕਹਿੰਦੇ ਸੀ ਵੀ ਜੋ ਅਸੀਂ ਜੇ ਨਾ ਇਹ ਕਰਨਗੇ ਤਾਂ ਫਿਰ ਅਸੀਂ ਕੋਲ ਖਲੋ ਕੇ ਇਹਨਾਂ ਦੇ ਬੂਹੇ ਬੰਦ ਕਰਾਵਾਂਗੇ, ਜਿੱਥੇ ਵੀ ਹੈਗਾ। ਨਿਸ਼ਾਨਦੇਹੀ ਜਿਹੜੀ ਹੋਈ ਆ, ਉਹ ਇਹਨਾਂ ਦੇ ਕਹਿਣ 'ਤੇ ਹੀ ਹੋਈ ਹੈ।
ਇਹੋ ਹੀ ਅੱਜ ਸਾਡਾ ਪਿੰਡ ਗੁਮਟਾਲਾ ਹੀ ਆ, ਬੀ ਐਂਡ ਵੀਰਾ ਜੋਧਵ ਨਾਮ ਮੇਰਾ, ਸਨ ਆਫ ਬਰਕਤ ਮਸੀਹ, ਵੀ ਐਂਡ ਪੀਓ ਗੁਮਟਾਲਾ, ਤੇ ਇੱਥੋਂ ਦੇ ਹੀ ਜੰਮਪਲ ਆ ਜੀ। ਸਾਡੇ ਪਿਓ ਦਾਦੇ ਵੀ ਇੱਥੋਂ ਦੇ ਜੰਮਪਲ ਨੇ। ਮਾਮਲਾ ਇਹ ਆ ਜੀ, ਇਹ ਜਗ੍ਹਾ ਹੈਗੀ ਆ ਸਾਰੀ ਗੜਿਆਂ ਦੀ, ਤੇ ਅਸੀਂ ਪਟਵਾਰੀ ਸਾਹਿਬ ਅੱਗੇ ਵੀ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਨਿਸ਼ਾਨਦੇਹੀ ਹੁਣ ਵੀ ਦੇ ਦਿੱਤੀ ਆ ਗਲਤ। ਪਹਿਲਾਂ ਇਹਦੀ ਨਿਸ਼ਾਨਦੇਹੀ ਹੋ ਚੁੱਕੀ ਆ। ਇਹਦੀ ਆ ਆ ਫੋਟੋ ਵੇਖੋ, ਇਹਦੀ ਚੌਵੀ ਫੁੱਟ ਜਿਹੜੀ ਆ ਇੱਧਰ ਸਾਡੇ ਦਰਵਾਜ਼ਿਆਂ ਤੋਂ ਇੱਧਰ ਜਗ੍ਹਾ ਆਉਂਦੀ ਸੀ, ਤੇ ਹੁਣ ਪਟਵਾਰੀ ਜਿਹੜੇ ਨੇ ਉਹ ਗੜੇ ਵੀ ਆ ਨਕਸ਼ੇ ਦੇ ਵਿੱਚ ਬੋਲਣ ਡਏ ਨੇ। ਤੇ ਹੁਣ ਇਹਨਾਂ ਨੇ ਜਿਹੜੀ ਪਿੱਛੋਂ ਲਿਆਉਣੀ ਸੀ ਬੁਰਜੀ ਤੋਂ, ਉੱਥੋਂ ਨਿਸ਼ਾਨਦੇਹੀ ਨਹੀਂ ਲਿਆਂਦੀ, ਇੱਧਰੋਂ ਸਾਡੀਆਂ ਕੰਧਾਂ ਤੋਂ ਐ ਨੂੰ ਕਰ ਗਏ ਨੇ। ਚਰਚ ਦੇ ਅਗਲੇ ਬੰਨਿਓ ਵੀ ਪਟਵਾਰੀ ਜਿਹੜਾ ਉਹ ਇਹਨਾਂ ਨੂੰ ਕਹਿ ਗਿਆ ਵੀ ਇਹਦੋਂ ਅੱਗੇ ਤੁਹਾਡਾ ਕੱਖ ਨਹੀਂ ਹੈਗਾ, ਤੇ ਉਹ ਇਹਨਾਂ ਨੇ ਰਜਿਸਟਰੀਆਂ ਕੀਤੀਆਂ ਨੇ। ਤੇ ਇਹਦੇ ਕਰਕੇ ਜੀ ਸਾਨੂੰ ਬਹੁਤ ਮਤਲਬ ਵੀ ਰਗੜਾ ਲੱਗਣ ਡਿਆ ਆ। ਹੁਣ ਇਹ ਸਾਡੀਆਂ ਕੰਧਾਂ ਦੇ ਨਾਲ ਬਿਲਕੁਲ ਇਹ ਆਹ ਵੇਖੋ, ਆਹ ਵੇਚ ਵੇਚ ਕੇ ਤੇ ਇਹ ਸਾਡੀਆਂ ਕੰਧਾਂ ਦੇ ਨਾਲ ਲਈ ਜਾਂਦੇ ਨੇ। ਇਹ ਦਰਵਾਜ਼ਾ ਮੇਰਾ ਦੋ ਹਜ਼ਾਰ ਪੰਜ ਦਾ ਨਿਕਲਿਆ ਜੀ, ਨਾ ਉਦੋਂ ਕੋਈ ਇਤਰਾਜ਼ ਨਹੀਂ ਕੀਤਾ, ਨਾ ਮਿੰਟੇ ਹੋਣਾ ਤੇ ਨਾ ਮਿੰਟੇ ਦੇ ਮਾਮਿਆਂ ਤੇ ਨਾ ਨਾਨੇ ਨਹੀਂ। ਤੇ ਅੱਜ ਆਂਦੇ ਜੀ ਤੁਹਾਂ ਸਾਡੇ ਥਾਂ ਦੇ ਵਿੱਚ ਇਹ ਕੱਢਣ ਡੇ ਜੀ। ਤੇ ਆਹ ਗੜੇ ਵਿੱਚ ਵੇਖੋ ਜੀ ਬੋਲਣ ਡੇ ਨੇ, ਇਸ ਬੰਨੇ ਹੈਗੇ ਨੇ ਇਹ ਮੇਰਾ ਪੈਂਤੀ ਚਾਲੀ ਗੜੇ ਇੱਧਰ ਨੇ ਤੇ ਪਾਰਲੇ ਬੰਨੇ ਹੈਗੇ ਨੇ ਪੈਂਹਠ ਗੜੇ ਪਾਰਲੇ ਬੰਨੇ ਨੇ। ਨਹੀਂ ਗਲਤ ਕੀਤੀ ਜਾ ਰਹੀ ਸਾਡੀ, ਉਹਨਾਂ ਸੁਣੀ ਗਿਣੀ ਕੋਈ ਨਹੀਂ ਜੀ। ਅਸੀਂ ਤਾਂ ਕਹਿੰਦੇ ਰਹੇ ਹਾਂ, ਅ- ਅਸੀਂ ਐਪਲੀਕੇਸ਼ਨਾਂ ਹਾਂ ਦਿੱਤੀਆਂ ਨੇ ਇਹਨਾਂ ਦੇ ਵਿਰੁੱਧ, ਪਰ ਉਹਨਾਂ ਸਾਡੇ ਅਸੀਂ ਫਿਰ ਆਖਿਆ ਵੀ ਆਹ ਸਾਈਨ ਨਹੀਂ ਜੇ ਕਰਨੇ, ਤੁਸੀਂ ਕੀ ਨਿਸ਼ਾਨਦੇਹੀ ਕੀਤੀ ਗਲਤ। ਕਾਨੂੰਗੋ ਸਾਹਿਬ ਨੂੰ ਤੇ ਪਟਵਾਰੀ ਸਾਹਿਬ ਨੂੰ ਅਸੀਂ ਇਹ ਕਿਹਾ ਵੀ ਤੁਸੀਂ ਨਿਸ਼ਾਨਦੇਹੀ ਗਲਤ ਕੀਤੀ, ਆਹ ਸਾਈਨ ਨਹੀਂ ਕਰਦੇ, ਤਾਂ ਨਹੀਂ ਕੀਤੇ ਜੀ। ਅਸੀਂ ਮੰਗ ਇਹ ਕਰਨੇ ਵੀ ਇਹਦੀ ਦੁਬਾਰਾ ਨਿਸ਼ਾਨਦੇਹੀ ਹੋਵੇ ਤੇ ਹੋਵੇ ਉਧਰੋਂ ਜੀ, ਤੇ ਜਿਹੜੇ ਇਹਨਾਂ ਨੇ ਥਾਂ ਵੇਚੇ ਨੇ ਉਹ ਵਿੱਚੋਂ ਰਕਬਾ ਘਟਾਇਆ ਜਾਵੇ।